ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਾਣ ਬੁੱਝ ਕੇ ਕਮਲਿਆਂ ਵਾਲਾ ਰੂਪ ਧਾਰਨ ਕੀਤਾ ਤੇ ਹੱਥ ਵਿੱਚ ਇੱਕ ਸੋਟਾ ਫੜ ਕੇ ਕੁੱਤਿਆਂ ਪਿੱਛੇ ਭੱਜਣ ਲੱਗ ਗਏ। ਗੁਰੂ ਜੀ ਕੁੱਤਿਆਂ ਵੱਲ ਕਦੇ ਸੋਟੀ ਮਾਰਦੇ, ਕਦੇ ਪੱਥਰ ਮਾਰਨ, ਤਾਂ ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕਈ ਸਾਰੇ ਲੋਕ ਹੱਸਣ ਲੱਗ ਪਏ। ਕਈ ਜਾਣੇ ਆਖਣ ਲੱਗੇ ਕਿ ਬਾਬਾ ਮਸਤਾਨਾ ਹੋ ਗਿਆ ਹੈ, ਬਾਬਾ ਭੂਤਨਾ ਹੋ ਗਿਆ ਹੈ। ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਬੜੀ ਸਾਰੀ ਭੀੜ ਗੁਰੂ ਜੀ ਦੇ ਪਿੱਛੇ ਪਿੱਛੇ ਚੱਲ ਪਈ। ਤਾਂ ਥੋੜ੍ਹੀ ਅੱਗੇ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਕੁਝ ਚਾਂਦੀ ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਉਹਨਾਂ ਨੂੰ ਆਪਣੇ ਪਿੱਛੇ ਵੱਲ ਸੁੱਟਿਆ। ਚਾਂਦੀ ਦੀਆਂ ਮੋਹਰਾਂ ਨੂੰ ਦੇਖ ਕੇ ਲੋਕਾਂ ਵਿੱਚ ਭਗਦੜ ਮੱਚ ਗਈ ਤੇ ਲੋਕਾਂ ਨੇ ਚਾਂਦੀ ਦੀਆਂ ਮੋਹਰਾਂ ਨੂੰ ਕਾਬੂ ਕਰ ਲਿਆ ਤੇ ਜਿਹੜੇ ਜਿਹੜੇ ਹੱਥ ਚਾਂਦੀ ਦੀ ਮੋਹਰ ਆਈ ਉਹ ਆਪਣੇ ਘਰ ਨੂੰ ਚਲਾ ਗਿਆ। ਹੁਣ ਪਿੱਛੇ ਅੱਧੀ ਭੀੜ ਬਚ ਗਈ, ਅੱਧੇ ਲੋਕ ਚਾਂਦੀ ਦੀਆਂ ਮੋਹਰਾਂ ਲੈ ਕੇ ਵਾਪਸ ਪਰਤ ਗਏ। ਹੁਣ ਜਿਹੜੀ ਬਾਕੀ ਭੀੜ ਬਚੀ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੀ ਰਹੀ। ਤਾਂ ਥੋੜ੍ਹੀ ਅੱਗੇ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਸੋਨੇ ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਆਪਣੇ ਪਿਛਾਂਹ ਵੱਲ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਬਚੇ ਹੋਏ ਲੋਕਾਂ ਨੇ ਜਦੋਂ ਸੋਨੇ ਦੀਆਂ ਮੋਹਰਾਂ ਦੇਖੀਆਂ ਤਾਂ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਕਾਬੂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਿਨ੍ਹਾਂ ਜਿਨ੍ਹਾਂ ਦੇ ਹੱਥ ਸੋਨੇ ਦੀਆਂ ਮੋਹਰਾਂ ਲੱਗਦੀਆਂ ਜਾਵੇ, ਉਹ ਵਾਪਸ ਆਪਣੇ ਘਰ ਵੱਲ ਮੁੜਦਾ ਜਾਵੇ। ਹੌਲੀ ਹੌਲੀ ਭੀੜ ਘਟਣ ਲੱਗੀ ਤੇ ਅਖੀਰ ਸਾਰੇ ਜਾਣੇ ਸੋਨੇ ਦੀਆਂ ਮੋਹਰਾਂ ਲੈ ਕੇ ਆਪਣੇ ਘਰ ਚਲੇ ਗਏ। ਜਦੋਂ ਗੁਰੂ ਜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਰੇ ਲੋਕ ਉੱਥੋਂ ਜਾ ਚੁੱਕੇ ਸਨ, ਪਰ ਇੱਕ ਆਦਮੀ ਹਾਲੇ ਵੀ ਗੁਰੂ ਜੀ ਦੇ ਪਿੱਛੇ ਹੀ ਖੜ੍ਹਾ ਸੀ, ਜਿਸ ਦਾ ਨਾਮ ਭਾਈ ਲਹਿਣਾ ਸੀ। ਤਾਂ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਪੁੱਛਿਆ ਕਿ ਭਾਈ, ਕੀ ਤੈਨੂੰ ਸੋਨੇ ਦੀ ਕੋਈ ਵੀ ਮੋਹਰ ਨਹੀਂ ਮਿਲੀ ਜਿਹੜਾ ਤੂੰ ਹਾਲੇ ਵੀ ਇੱਥੇ ਖੜ੍ਹਾ ਹੈ? ਤਾਂ ਭਾਈ ਲਹਿਣਾ ਜੀ ਨੇ ਹੱਥ ਜੋੜ ਲਏ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ ਹੇ ਜਗਤ ਕਲਿਆਣ ਗੁਰੂ ਜੀ, ਸਾਰੇ ਲੋਕਾਂ ਦੇ ਆਪੋ ਆਪਣੇ ਘਰ ਹਨ ਤੇ ਉਹ ਆਪੋ ਆਪਣੇ ਘਰ ਚਲੇ ਗਏ, ਪਰ ਮੈਂ ਤਾਂ ਨਿਥਾਵਾਂ ਹਾਂ, ਮੈਂ ਕਿੱਥੇ ਜਾਵਾਂ? ਮੇਰਾ ਘਰ ਤਾਂ ਆਪ ਦੇ ਕਦਮਾਂ ਵਿੱਚ ਹੀ ਹੈ। ਮੈਂ ਜ਼ਿੰਦਗੀ ਭਰ ਤੁਹਾਡੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ। ਤਾਂ ਗੁਰੂ ਜੀ ਨੇ ਭਾਈ ਲਹਿਣਾ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਤੇ ਆਖਣ ਲੱਗੇ ਕਿ ਭਾਈ, ਅੱਜ ਤੋਂ ਬਾਅਦ ਤੂੰ ਨਿਥਾਵਾਂ ਨਹੀਂ, ਬਲਕਿ ਪੂਰੀ ਦੁਨੀਆ ਦਾ ਘਰ ਤੇਰੀ ਸ਼ਰਨ ਵਿੱਚ ਹੋਵੇਗਾ ਤੇ ਉਹ ਰੱਬੀ ਜੋਤ ਤੇਰੇ ਹਿਰਦੇ ਵਿੱਚ ਟਿਕੇਗੀ। ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰੂ ਗੱਦੀ ਸਾਡੇ ਦੂਸਰੇ ਗੁਰੂ ਸਾਹਿਬ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ, ਜਿਨ੍ਹਾਂ ਦਾ ਨਾਮ ਭਾਈ ਲਹਿਣਾ ਜੀ ਸੀ।